ਵਧੀਆ ਖਬਰਾਂ 'ਚ ਬਟਾਲਾ-ਜਲੰਧਰ ਰੋਡ ਤੇ ਉਸ ਵੇਲੇ ਅਫਰਾ ਤਫਰੀ ਮਚ ਗਈ ਜਦ ਤੇਜ਼ ਰਫ਼ਤਾਰ ਆ ਰਹੀ ਸਵਾਰੀ ਗੱਡੀ ਪਹਿਲਾਂ ਇੱਕ ਮੋਟਰਸਾਈਕਲ ਦੇ ਵਿੱਚ ਜਾ ਟਕਰਾਈ ਤੇ ਮੁੜ ਇਸ ਕਦਰ ਬੇਕਾਬੂ ਹੋ ਗਈ ਕਿ ਮੁੜ ਸੜਕ ਦੇ ਕੰਢੇ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਦੇ ਨਾਲ ਬੁਰੀ ਤਰ੍ਹਾਂ ਟਕਰਾਈ। ਇਸ ਹਾਦਸੇ ਦੀ ਵਜ੍ਹਾ ਸੀ ਕਿ ਕਾਰ ਚਲਾ ਰਿਹਾ ਪੰਜਾਬੀ ਨੌਜਵਾਨ ਮਨਜਿੰਦਰ ਸਿੰਘ, ਜੋ ਕਿ ਕੈਨੇਡਾ ਦਾ ਸਿਟੀਜ਼ਨ ਹੈ। ਗੱਡੀ ਚਲਾਉਂਦੇ ਹੋਏ ਨੌਜਵਾਨ ਮਨਜਿੰਦਰ ਸਿੰਘ ਨੂੰ ਅਟੈਕ ਆ ਗਿਆ, ਜਿਸ ਦੇ ਚਲਦੇ ਉਸ ਕੋਲੋਂ ਗੱਡੀ ਦੀ ਰੇਸ ਤੇ ਪੈਰ ਰੱਖਿਆ ਗਿਆ, ਜਿਸ ਦੇ ਨਾਲ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਬੇਕਾਬੂ ਹੋ ਗਈ। ਨੌਜਵਾਨ ਮਨਜਿੰਦਰ ਸਿੰਘ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਬਠਿੰਡਾ ਦੇ ਜਲੰਧਰ ਰੋਡ ਤੇ ਸੜਕ ਹਾਦਸਾ ਵਾਪਰਿਆ। ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਹਾਦਸਾ ਗ੍ਰਸਤ ਹੋਈਆਂ ਨੇ। ਕਾਰ ਸਵਾਰ ਨੂੰ ਅਟੈਕ ਆਉਣ ਕਰਕੇ ਹਾਦਸਾ ਵਾਪਰਿਆ। ਗੱਡੀਆਂ ਦੇ ਵਿੱਚ ਵੱਜੀ ਗੱਡੀ, ਇੱਕ ਮੋਟਰਸਾਈਕਲ ਸਵਾਰ ਜ਼ਖਮੀ ਹੋਇਆ।
ਪਾਲ ਸਿੰਘ।
ਭਾਜੀ, ਕੀ ਗੱਲਬਾਤ ਹੋਈ ਸਾਰੀ ਗੱਡੀ ਦਾ?
ਭਾਜੀ, ਇੱਥੇ ਆਪਣਾ ਆਫਿਸ ਆ। ਲਾਈਨ ਸਿਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਸੀ ਬਿਲਕੁਲ, ਅੱਗੇ ਵੀ ਲੱਗਦੀਆਂ ਰੋਜ਼, ਤੇ ਪਿੱਛੋਂ ਸਫਾਰੀ ਗੱਡੀ ਆਈ ਆ। ਉਹਨੇ, ਮੇਰੇ ਕੋਲ ਵੀਡੀਓ ਆ ਉਹਦੀ, ਮਤਲਬ ਜਿਸ ਤਰ੍ਹਾਂ ਸਿਕਿਉਰਿਟੀ ਗਾਰਡ ਦੱਸ ਰਹੇ ਆ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ, ਉਹਨੇ ਚਾਰ ਪੰਜ ਗੱਡੀਆਂ ਸਾਰੀਆਂ ਧੂ ਕੇ ਅੱਗੇ ਭੰਨ ਹੀ ਦਿੱਤੀਆਂ ਸਾਰੀਆਂ ਗੱਡੀਆਂ। ਜੇ ਕੋਈ ਅੱਗੇ ਹੁੰਦਾ, ਰਾਹਗੀਰ ਹੁੰਦਾ ਤੇ ਖਤਮ ਹੋ ਜਾਣਾ ਸੀ, ਭਾਵੇਂ 10 20 ਜਿੰਨੇ ਵੀ ਹੁੰਦੇ। ਬਹੁਤ ਜ਼ਿਆਦਾ ਮਾੜਾ accident ਹੋਇਆ, ਬਹੁਤ ਨੁਕਸਾਨ ਹੋਇਆ ਗੱਡੀਆਂ ਦਾ।
ਸੀ ਆਪਣੀ, ਤੇ ਉੱਥੋਂ ਮੈਂ ਵੇਖਿਆ ਕਿ ਉਹ ਗੱਡੀ ਪਿੱਛੋਂ ਆ ਰਹੀ ਸੀ। ਆਹ ਗੱਡੀਆਂ ਜਿਹੜੀਆਂ ਤਿੰਨ ਅੱਗੇ ਸੀ ਸਾਰੀਆਂ, ਇਹ ਪਾਰਕਿੰਗ 'ਚ ਖੜੀਆਂ ਸੀ, ਤੇ ਉਹ ਗੱਡੀ ਜਦੋਂ ਉੱਥੋਂ ਥੋੜੀ ਸਪੀਡ ਨਾਲ ਹੋ ਗਈ ਤੇ ਮੋਟਰਸਾਈਕਲ 'ਚ ਵੱਜੀ। ਮੋਟਰਸਾਈਕਲ ਤੋਂ ਕੰਟਰੋਲ ਕਰਕੇ ਪਤਾ ਨਹੀਂ ਉਹ ਬੰਦੇ ਨੂੰ ਅਟੈਕ ਆ ਗਿਆ, ਕੀ ਹੋਇਆ, ਉਹ ਗੱਡੀ 'ਚ ਅਸੀਂ ਭੱਜ ਕੇ ਆਣ ਕੇ ਬੰਦ ਕੀਤੀ, ਉਹਦੇ ਸਾਰਾ ਧੂੰਆਂ ਹੀ ਧੂੰਆਂ ਹੋ ਗਿਆ ਸੀ।
ਉਹ ਨਾ 15-20 ਮਿੰਟ ਪਹਿਲਾਂ ਇੱਕ ਪਤਾ ਲੱਗਾ ਵੀ ਟ੍ਰੈਫਿਕ ਜਾਮ ਹੋਈ ਹੈ। ਫਿਰ ਆਣ ਕੇ ਵੇਖੇ ਤਾਂ accident ਹੋਇਆ, ਭਿਆਨਕ ਹੋਇਆ ਸੀ। ਇੱਕ ਮੁੰਡਾ ਮਨਜਿੰਦਰ ਹੈ, ਕੈਨੇਡਾ ਦਾ ਸਿਟੀਜ਼ਨ ਹੈ। ਇਹਨੂੰ ਕੋਈ ਗੱਡੀ 'ਚ ਬੈਠਾ ਕੋਈ ਅਟੈਕ ਵਗੈਰਾ ਆ ਗਿਆ, ਜਿਵੇਂ ਕੋਈ ਮਤਲਬ ਇਹਦੇ ਕੋਲ ਰੇਸ ਦੱਬੀ ਗਈ ਤੇ ਉਹ ਗਾਂਹ ਜਿਹੜੀ ਅੱਗੇ ਖਲੋਤੀ ਪੰਜ ਚਾਰ ਗੱਡੀਆਂ, ਇੱਕ ਲੇਡੀ ਜੋ ਐਕਟਿਵਾ ਤੇ ਸੀ, ਤੇ ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵੱਜੀ ਆ। ਤੇ ਫਿਰ ਇਹਦੇ ਕੋਲ ਬੰਦ ਵੀ ਨਹੀਂ ਹੋਈ, ਉਹ ਉਸ ਤਰ੍ਹਾਂ ਹੀ ਸਟੈਪ ਕੱਢੇ ਆ ਟਾਇਰਾਂ ਨੇ। ਤੇ ਉਹ ਇੱਕ ਮਤਲਬ ਜੇ ਥੋੜਾ ਸਮਾਂ ਨਾ ਇਹਨੂੰ ਬੰਦ ਕਰਦੇ ਤਾਂ ਉਹ ਬਲਾਸਟ ਵੀ ਹੋ ਸਕਦਾ ਸੀ। ਤੇ ਚਲੋ ਇਹਦੇ ਕੋਈ ਜ਼ਖਮੀ ਨੇ ਜਿਹੜੇ, ਉਹਨਾਂ ਨੂੰ ਹਸਪੀਟਲ ਲੈ ਆਂਦਾ ਮੌਕੇ ਤੇ। ਬਾਕੀ ਐਸਐਚਓ ਸਿਟੀ ਸਾਹਿਬ ਨਾਲ ਸੰਪਰਕ ਹੋਇਆ, ਬਾਕੀ ਉਹ ਕਰਨਗੇ ਜੋ ਵੀ ਕਰਨਾ ਹੈ।
ਤੇ ਕਿੰਨੇ ਜ਼ਖਮੀ ਹੋਏ ਸਰ, ਪਤਾ ਲੱਗਾ?
ਇਹਦੇ ਤਿੰਨ ਚਾਰ ਬੰਦੇ ਜ਼ਖਮੀ ਹੋਏ ਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਉਹਨਾਂ ਨੇ ਜਾਨੀ ਨੁਕਸਾਨ ਕੋਈ ਨਹੀਂ, ਇਹਨੂੰ ਜ਼ਿਆਦਾ ਹੀ, ਇਹਨੂੰ ਲੈਣ ਦਾ ਬਚਾਤਾ ਟਾਈਮ ਨਾਲ ਤੇ ਬਾਕੀ ਬਚਾ ਹੀ ਹੈ ਜੀ।